ਹੁਣ ਆਉਣ ਤੋਂ ਕੋਈ ਨਹੀਂ ਕਰਨ ਤੋਂ ਕਰ ਕਰ। ਮੈਂ ਨਹੀਂਗਾ ਬਾਹਰ ਜਾਣਾ, ਜਿਹਦੇ ਕੋਲ ਜ਼ੋਰ ਲਾਉਣਾ ਲਾਓ ਹੁਣ, ਕੋਈ ਨਹੀਂ। ਸਰਕਾਰ ਸਾਡੀ ਵੀ ਆਉਣੀ ਹੁੰਦੀ ਹੈ ਕਦੀ, ਕੋਈ ਗੱਲ ਨਹੀਂ। ਅੱਜ ਆਪਾਂ ਬਣੇ ਫਿਰੇ ਦੇ ਨਾ ਕਿਸੇ ਦੇ, ਕੋਈ ਨਹੀਂ। ਪੈਰਾਂ 'ਚ ਉਦੋਂ ਬਹਿੰਦਾ ਰਿਹਾ।
ਅੱਛਾ, ਕੀ ਹੋਇਆ?
ਤੇ ਚਿੱਟੇ ਨੂੰ ਵਿੱਚ ਅੰਦਰ ਕਾਗਜ਼ ਸ਼ਾਂਤ ਪਈ ਨਾ, ਕਾਗਜ਼ ਭਰਨ ਦੇ ਬੰਦੇ ਸਾਡੇ, ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ। ਇਹਨੇ ਬੰਦਾ ਬੰਦਿਆਂ ਦੀਆਂ ਪੱਗਾਂ ਲਈਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਨਾ ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ।
ਤੁਹਾਡੇ ਨਾਲ ਵੀ ਹੱਥੋਂ ਪਾਈ ਹੋਈ?
ਨਹੀਂ, ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਈ ਚੰਗੇ ਭਲੇ ਬੰਦੇ
ਯਾਰ।
ਤਾਂ ਆਹ ਉਮੀਦਵਾਰ ਨੇ।
ਕੀ ਨਾਮ ਤੁਹਾਡਾ?
ਮੈਂ ਚੇਅਰਮੈਨ ਲਾਡੀ ਸਰਾਵਾਂ ਜੀ।
ਅੱਛਾ।
ਅਸੀਂ ਜਨਾਬ ਕਾਗਜ਼ ਅ, ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ ਜੀ, ਬਾਹਰ ਆਉਂਦੇ ਢਾਹ ਕੇ ਪੱਗਾਂ ਪੁੱਗਾਂ ਲਾ ਤੇ ਕੋਈ ਗੱਲ ਹੀ ਆ? ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ, ਇਹ ਕੋਈ ਕਰਤੂਤ ਥੋੜੀ ਹੈ।
ਇਹ ਸਾਰਾ ਕੁਝ ਪੁਲਿਸ ਕਰਾਉਣ ਡਈ ਆ।
ਕੀ ਕਰਦੇ?
ਫੋਨ ਕਰੂੰਗਾ ਅੰਦਰ।
ਕਿੰਨੀ ਕਿੰਨਾ ਮੱਛਰ ਲੜਦਾ।
ਬਿਲਕੁਲ, ਇੱਥੇ ਤੁਸੀਂ ਦੇਖ ਸਕਦੇ ਹੋ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ ਔਰ ਇੱਥੇ ਅ, ਆਮ
ਮੈਂ ਕੈਂਡੀਡੇਟ ਜੀ ਬਾਜਵਾ ਸਾਬਕਾ ਚੇਅਰਮੈਨ। ਅਸੀਂ ਕਾਗਜ਼ ਦਾਖਲ ਕਰਾ ਕੇ ਬਾਹਰ ਆਏ ਆ, ਉਦੋਂ ਸਾਡੇ ਗੱਲ ਪਏ।
ਹੱਥੋਂ ਪਾਈ ਹੋਈ ਹੈ।
ਉਹ ਪੱਡਾਂ ਦਾ ਰੇਸ਼ਮ ਪੱਡਾ।
ਕੀ ਹੋਇਆ ਕੀ? ਪਗੜੀ ਕਿੱਥੇ ਤੁਹਾਡੀ?
ਪਗੜੀ ਲਾ ਕੇ ਖਿੱਚ ਕੇ ਲੈ ਗਿਆ ਮੈਂ ਖਲੋਤਾ ਮਗਰ ਪਗੜੀ ਲਾ ਕੇ।
ਕੋਈ ਨਹੀਂ, ਪੱਗਾਂ ਲੈ ਕੇ ਜਾਵਾਂਗੇ ਜਨਾਬ, ਪੱਗਾਂ ਲੈ ਕੇ ਜਾਵਾਂਗੇ, ਇਹੋ ਜਿਹੀ ਗੱਲ ਕੋਈ ਨਹੀਂ।
ਹੁਣ ਆਉਣ ਤੋਂ ਕੋਈ ਨਹੀਂ ਕਰਨ ਤੋਂ ਕਰ ਕਰ। ਮੈਂ ਨਹੀਂਗਾ ਬਾਹਰ ਜਾਣਾ, ਜਿਹਦੇ ਕੋਲ ਜ਼ੋਰ ਲਾਉਣਾ ਲਾਓ ਹੁਣ, ਕੋਈ ਨਹੀਂ। ਸਰਕਾਰ ਸਾਡੀ ਵੀ ਆਉਣੀ ਹੁੰਦੀ ਹੈ ਕਦੀ, ਕੋਈ ਗੱਲ ਨਹੀਂ। ਅੱਜ ਆਪਾਂ ਬਣੇ ਫਿਰੇ ਦੇ ਨਾ ਕਿਸੇ ਦੇ, ਕੋਈ ਨਹੀਂ। ਪੈਰਾਂ 'ਚ ਉਦੋਂ ਬਹਿੰਦਾ ਰਿਹਾ।
ਅੱਛਾ, ਕੀ ਹੋਇਆ?
ਤੇ ਚਿੱਟੇ ਨੂੰ ਵਿੱਚ ਅੰਦਰ ਕਾਗਜ਼ ਸ਼ਾਂਤ ਪਈ ਨਾ, ਕਾਗਜ਼ ਭਰਨ ਦੇ ਬੰਦੇ ਸਾਡੇ, ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ। ਇਹਨੇ ਬੰਦਾ ਬੰਦਿਆਂ ਦੀਆਂ ਪੱਗਾਂ ਲਈਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਨਾ ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ।
ਤੁਹਾਡੇ ਨਾਲ ਵੀ ਹੱਥੋਂ ਪਾਈ ਹੋਈ?
ਨਹੀਂ, ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਈ ਚੰਗੇ ਭਲੇ ਬੰਦੇ
ਯਾਰ।
ਤਾਂ ਆਹ ਉਮੀਦਵਾਰ ਨੇ।
ਕੀ ਨਾਮ ਤੁਹਾਡਾ?
ਮੈਂ ਚੇਅਰਮੈਨ ਲਾਡੀ ਸਰਾਵਾਂ ਜੀ।
ਅੱਛਾ।
ਅਸੀਂ ਜਨਾਬ ਕਾਗਜ਼ ਅ, ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ ਜੀ, ਬਾਹਰ ਆਉਂਦੇ ਢਾਹ ਕੇ ਪੱਗਾਂ ਪੁੱਗਾਂ ਲਾ ਤੇ ਕੋਈ ਗੱਲ ਹੀ ਆ? ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ, ਇਹ ਕੋਈ ਕਰਤੂਤ ਥੋੜੀ ਹੈ।
ਇਹ ਸਾਰਾ ਕੁਝ ਪੁਲਿਸ ਕਰਾਉਣ ਡਈ ਆ।
ਕੀ ਕਰਦੇ?
ਫੋਨ ਕਰੂੰਗਾ ਅੰਦਰ।
ਕਿੰਨੀ ਕਿੰਨਾ ਮੱਛਰ ਲੜਦਾ।
ਬਿਲਕੁਲ, ਇੱਥੇ ਤੁਸੀਂ ਦੇਖ ਸਕਦੇ ਹੋ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ ਔਰ ਇੱਥੇ ਅ, ਆਮ
ਮੈਂ ਕੈਂਡੀਡੇਟ ਜੀ ਬਾਜਵਾ ਸਾਬਕਾ ਚੇਅਰਮੈਨ। ਅਸੀਂ ਕਾਗਜ਼ ਦਾਖਲ ਕਰਾ ਕੇ ਬਾਹਰ ਆਏ ਆ, ਉਦੋਂ ਸਾਡੇ ਗੱਲ ਪਏ।
ਹੱਥੋਂ ਪਾਈ ਹੋਈ ਹੈ।
ਉਹ ਪੱਡਾਂ ਦਾ ਰੇਸ਼ਮ ਪੱਡਾ।
ਕੀ ਹੋਇਆ ਕੀ? ਪਗੜੀ ਕਿੱਥੇ ਤੁਹਾਡੀ?
ਪਗੜੀ ਲਾ ਕੇ ਖਿੱਚ ਕੇ ਲੈ ਗਿਆ ਮੈਂ ਖਲੋਤਾ ਮਗਰ ਪਗੜੀ ਲਾ ਕੇ।
ਕੋਈ ਨਹੀਂ, ਪੱਗਾਂ ਲੈ ਕੇ ਜਾਵਾਂਗੇ ਜਨਾਬ, ਪੱਗਾਂ ਲੈ ਕੇ ਜਾਵਾਂਗੇ, ਇਹੋ ਜਿਹੀ ਗੱਲ ਕੋਈ ਨਹੀਂ।
ਨੂੰ ਹੁਣ ਆਉਣ ਤੋਂ ਕੋਈ ਨਹੀਂ ਕਰੋ ਨੂੰ ਕਰ ਕਰ।
ਪਹਿਲਾਂ ਉਹ ਬਾਹਰ ਜਾਣਗੇ।
ਮੈਂ ਨਹੀਂਗਾ ਬਾਹਰ ਜਾਣਾ, ਜਿਹਦੇ ਕੋਲ ਜ਼ੋਰ ਲਾਉਣਾ ਲਾਓ ਹੁਣ, ਕੋਈ ਨਹੀਂ। ਸਰਕਾਰ ਸਾਡੀ ਵੀ ਆਉਣੀ ਹੁੰਦੀ ਹੈ ਕਦੀ, ਕੋਈ ਗੱਲ ਨਹੀਂ। ਅੱਜ ਆਪਾਂ ਬਣੇ ਫਿਰੇ ਦੇ ਨਾ ਕਿਸੇ ਦੇ, ਕੋਈ ਨਹੀਂ। ਪੈਰਾਂ 'ਚ ਉਦੋਂ ਬਹਿੰਦਾ ਰਿਹਾ।
ਅੱਛਾ, ਕੀ ਹੋਇਆ?
ਤੇ ਚਿੱਟੇ ਨੂੰ ਵਿੱਚ ਅੰਦਰ ਕਾਗਜ਼ ਸ਼ਾਂਤ ਪਈ ਨਾ, ਕਾਗਜ਼ ਭਰਨ ਦੇ ਬੰਦੇ ਸਾਡੇ, ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ।
ਉਹਨਾਂ ਦੇ ਨਾਲ
ਇਹਨੇ ਬੰਦਾ ਬੰਦਿਆਂ ਦੀਆਂ ਪੱਗਾਂ ਲਈਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਨਾ, ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ।
ਤੁਹਾਡੇ ਨਾਲ ਵੀ ਹੱਥੋਂ ਪਾਈ ਹੋਈ?
ਨਹੀਂ, ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਈ ਚੰਗੇ ਭਲੇ ਬੰਦੇ
ਲੱਥੀਆਂ ਯਾਰ।
ਇੱਕ ਮਿੰਟ।
ਤਾਂ ਆਹ ਉਮੀਦਵਾਰ ਨੇ।
ਕੀ ਨਾਮ ਤੁਹਾਡਾ?
ਮੈਂ ਚੇਅਰਮੈਨ ਲਾਡੀ ਸਲਾਵਾਂ ਜੀ।
ਅੱਛਾ ਜੀ।
ਅਸੀਂ ਜਨਾਬ ਕਾਗਜ਼ ਅ, ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ ਜੀ, ਬਾਹਰ ਆਉਂਦੇ ਢਾਹ ਕੇ ਪੱਗਾਂ ਪੁੱਗਾਂ ਲਾ ਤੇ ਕੋਈ ਗੱਲ ਹੀ ਆ। ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ, ਇਹ ਕੋਈ ਕਰਤੂਤ ਥੋੜੀ ਆ।
ਇਹ ਸਾਰਾ ਕੁਝ ਪੁਲਿਸ ਕਰਾਉਣ ਡਈ ਆ।
ਕੀ ਕਰਦੇ?
ਫੋਨ ਕਰਨ ਨੂੰ ਅੰਦਰ।
ਕਿੰਨੀ ਕਿੰਨਾ ਮਸਲਾ ਲੜਦਾ?
ਬਿਲਕੁਲ, ਇੱਥੇ ਤੁਸੀਂ ਦੇਖ ਸਕਦੇ ਹੋ ਮਾਹੌਲ ਬਣਿਆ ਹੋਇਆ ਹੈ ਔਰ ਇੱਥੇ ਆਮ
ਮੈਂ ਕੈਂਡੀਡੇਟ ਜੀ ਬਾਜਵਾ, ਸਾਬਕਾ ਚੇਅਰਮੈਨ। ਜਦੋਂ ਅਸੀਂ ਕਾਗਜ਼ ਦਾਖਲ ਕਰਾ ਕੇ ਬਾਹਰ ਆਏ ਆ, ਉਦੋਂ ਸਾਡੇ ਗੱਲ ਪਏ।
ਹੱਥੋਂ ਪਾਈ ਹੋਈ ਹੈ।
ਉਹ ਪੱਡਾਂ ਦਾ ਰੇਸ਼ਮ ਪੱਡਾ।
ਕੀ ਹੋਇਆ ਕੀ? ਪਗੜੀ ਕਿੱਥੇ ਤੁਹਾਡੀ?
ਪਗੜੀ ਲਾ ਕੇ ਖਿੱਚ ਕੇ ਲੈ ਗਿਆ ਮੈਂ ਰਾਹ ਮਗਰ ਪਗੜੀ ਲਾ ਕੇ।
ਕੋਈ ਨਹੀਂ, ਪੱਗਾਂ ਲੈ ਕੇ ਜਾਵਾਂਗੇ ਜਨਾਬ, ਪੱਗਾਂ ਲੈ ਕੇ ਜਾਵਾਂਗੇ, ਇਹੋ ਜਿਹੀ ਗੱਲ ਕੋਈ ਨਹੀਂ।
ਨੂੰ ਹੁਣ ਆਉਣ ਤੋਂ ਕੋਈ ਨਹੀਂ ਕਰੋ ਨੂੰ ਕਰ ਕਰ।
ਪਹਿਲਾਂ ਉਹ ਬਾਹਰ ਜਾਣਗੇ।
ਮੈਂ ਨਹੀਂਗਾ ਬਾਹਰ ਜਾਣਾ, ਜਿਹਦੇ ਕੋਲ ਜ਼ੋਰ ਲਾਉਣਾ ਲਾਓ ਹੁਣ, ਕੋਈ ਨਹੀਂ। ਸਰਕਾਰ ਸਾਡੀ ਵੀ ਆਉਣੀ ਹੁੰਦੀ ਹੈ ਕਦੀ, ਕੋਈ ਗੱਲ ਨਹੀਂ। ਅੱਜ ਆਪਾਂ ਬਣੇ ਫਿਰੇ ਦੇ ਨਾ ਕਿਸੇ ਦੇ, ਕੋਈ ਨਹੀਂ। ਪੈਰਾਂ 'ਚ ਉਦੋਂ ਬਹਿੰਦਾ ਰਿਹਾ।
ਅੱਛਾ, ਕੀ ਹੋਇਆ?
ਤੇ ਚਿੱਟੇ ਨੂੰ ਵਿੱਚ ਅੰਦਰ ਕਾਗਜ਼ ਸ਼ਾਂਤ ਪਈ ਨਾ, ਕਾਗਜ਼ ਭਰਨ ਦੇ ਬੰਦੇ ਸਾਡੇ, ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ।
ਉਹਨਾਂ ਦੇ ਨਾਲ
ਇਹਨੇ ਬੰਦਾ ਬੰਦਿਆਂ ਦੀਆਂ ਪੱਗਾਂ ਲਈਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਨਾ, ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ।
ਤੁਹਾਡੇ ਨਾਲ ਵੀ ਹੱਥੋਂ ਪਾਈ ਹੋਈ?
ਨਹੀਂ, ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਈ ਚੰਗੇ ਭਲੇ ਬੰਦੇ
ਲੱਥੀਆਂ ਯਾਰ।
ਇੱਕ ਮਿੰਟ।
ਤਾਂ ਆਹ ਉਮੀਦਵਾਰ ਨੇ।
ਕੀ ਨਾਮ ਤੁਹਾਡਾ?
ਮੈਂ ਚੇਅਰਮੈਨ ਲਾਡੀ ਸਲਾਵਾਂ ਜੀ।
ਅੱਛਾ ਜੀ।
ਅਸੀਂ ਜਨਾਬ ਕਾਗਜ਼ ਅ, ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ ਜੀ, ਬਾਹਰ ਆਉਂਦੇ ਢਾਹ ਕੇ ਪੱਗਾਂ ਪੁੱਗਾਂ ਲਾ ਤੇ ਕੋਈ ਗੱਲ ਹੀ ਆ। ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ, ਇਹ ਕੋਈ ਕਰਤੂਤ ਥੋੜੀ ਆ।
ਇਹ ਸਾਰਾ ਕੁਝ ਪੁਲਿਸ ਕਰਾਉਣ ਡਈ ਆ।
ਕੀ ਕਰਦੇ?
ਫੋਨ ਕਰਨ ਨੂੰ ਅੰਦਰ।
ਕਿੰਨੀ ਕਿੰਨਾ ਮਸਲਾ ਲੜਦਾ?
ਬਿਲਕੁਲ, ਇੱਥੇ ਤੁਸੀਂ ਦੇਖ ਸਕਦੇ ਹੋ ਮਾਹੌਲ ਬਣਿਆ ਹੋਇਆ ਹੈ ਔਰ ਇੱਥੇ
ਮੈਂ ਕੈਂਡੀਡੇਟ ਜੀ ਬਾਜਵਾ, ਸਾਬਕਾ ਚੇਅਰਮੈਨ। ਜਦੋਂ ਅਸੀਂ ਕਾਗਜ਼ ਦਾਖਲ ਕਰਾ ਕੇ ਬਾਹਰ ਆਏ ਆ, ਉਦੋਂ ਸਾਡੇ ਗੱਲ ਪਏ।
ਹੱਥੋਂ ਪਾਈ ਹੋਈ ਹੈ।
ਉਹ ਪੱਡਾਂ ਦਾ ਰੇਸ਼ਮ ਪੱਡਾ।
ਕੀ ਹੋਇਆ ਕੀ? ਪਗੜੀ ਕਿੱਥੇ ਤੁਹਾਡੀ?
ਪਗੜੀ ਲਾ ਕੇ ਖਿੱਚ ਕੇ ਲੈ ਗਿਆ ਮੈਂ ਰਾਹ ਮਗਰ ਪਗੜੀ ਲਾ ਕੇ।
ਕੋਈ ਨਹੀਂ, ਪੱਗਾਂ ਲੈ ਕੇ ਜਾਵਾਂਗੇ ਜਨਾਬ, ਪੱਗਾਂ ਲੈ ਕੇ ਜਾਵਾਂਗੇ, ਇਹੋ ਜਿਹੀ ਗੱਲ ਕੋਈ ਨਹੀਂ।
ਨੂੰ ਹੁਣ ਆਉਣ ਤੋਂ ਕੋਈ ਨਹੀਂ।
ਪਹਿਲਾਂ ਉਹ ਬਾਹਰ ਜਾਣਗੇ।
ਕਰੋ ਨੂੰ। ਕਰ ਕਰ। ਮੈਂ ਨਹੀਂਗਾ ਬਾਹਰ ਜਾਣਾ, ਜਿਹਦੇ ਕੋਲ ਜ਼ੋਰ ਲਾਉਣਾ ਲਾਓ ਹੁਣ। ਕੋਈ ਨਹੀਂ, ਸਰਕਾਰ ਸਾਡੀ ਵੀ ਆਉਣੀ ਹੁੰਦੀ ਹੈ ਕਦੀ, ਕੋਈ ਗੱਲ ਨਹੀਂ। ਅੱਜ ਆਪਾਂ ਬਣੇ ਫਿਰੇ ਦੇ ਨਾ ਕਿਸੇ ਦੇ, ਕੋਈ ਨਹੀਂ। ਪੈਰਾਂ ਚੋਂ ਤੋਂ ਬਹਿੰਦਾ ਰਿਹਾ।
ਅੱਛਾ, ਕੀ ਹੋਇਆ?
ਤੇ ਚਿੱਟੇ ਨੂੰ ਵਿੱਚ ਅੰਦਰ ਕਾਗਜ਼ ਸ਼ਾਂਤ ਪਈ ਨਾ, ਕਾਗਜ਼ ਭਰਨ ਦੇ ਬੰਦੇ ਸਾਡੇ, ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ।
ਉਹਨਾਂ ਦੇ
ਇਹਨੇ ਬੰਦਾ ਬੰਦਿਆਂ ਦੀਆਂ ਪੱਗਾਂ ਲਈਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਨਾ, ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ।
ਤੁਹਾਡੇ ਨਾਲ ਵੀ ਹੱਥੋਂ ਪਾਈ ਹੋਈ?
ਨਹੀਂ, ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਈ ਚੰਗੇ ਭਲੇ ਬੰਦੇ
ਯਾਰ।
ਤਾਂ ਆਹ ਉਮੀਦਵਾਰ ਨੇ।
ਮੈਂ ਚੇਅਰਮੈਨ ਲਾਡੀ ਸਲਾਵਾਂ ਜੀ। ਅਸੀਂ ਜਨਾਬ ਕਾਗਜ਼ ਅ, ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ ਜੀ, ਬਾਹਰ ਆਉਂਦੇ ਢਾਹ ਕੇ ਪੱਗਾਂ ਪੁੱਗਾਂ ਲਾ ਤੇ ਕੋਈ ਗੱਲ ਹੀ ਆ। ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ, ਇਹ ਕੋਈ ਕਰਤੂਤ ਥੋੜੀ ਹੈ।
ਇਹ ਸਾਰਾ ਕੁਝ ਪੁਲਿਸ ਕਰਾਉਣ ਡਈ ਆ।
ਕੀ ਕਰਦੇ?
ਫੋਨ ਕਰਨ ਨੂੰ ਅੰਦਰ।
ਕਿੰਨੀ ਕਿੰਨਾ ਮਸਲਾ ਲੜਦਾ?
ਬਿਲਕੁਲ, ਇੱਥੇ ਤੁਸੀਂ ਦੇਖ ਸਕਦੇ ਹੋ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ।
ਮੈਂ ਕੈਂਡੀਡੇਟ ਜੀ ਬਾਜਵਾ ਸਾਬਕਾ ਚੇਅਰਮੈਨ।
ਔਰ ਇੱਥੇ ਆਮ
ਜਦੋਂ ਅਸੀਂ ਕਾਗਜ਼ ਦਾਖਲ ਕਰਾ ਕੇ ਬਾਹਰ ਆਏ ਆ, ਉਦੋਂ ਸਾਡੇ ਗੱਲ ਪਏ।
ਹੱਥੋਂ ਪਾਈ ਹੋਈ ਆ।
ਉਹ ਪੱਡਾਂ ਦਾ ਰੇਸ਼ਮ ਪੱਡਾ।
ਕੀ ਹੋਇਆ ਕੀ? ਪਗੜੀ ਕਿੱਥੇ ਤੁਹਾਡੀ?
ਪਗੜੀ ਲਾ ਕੇ ਖਿੱਚ ਕੇ ਲੈ ਗਿਆ ਮੈਂ ਖਲੋਤਾ ਮਗਰ ਪਗੜੀ ਲਾ।
ਕੋਈ ਨਹੀਂ, ਪੱਗਾਂ ਲੈ ਕੇ ਜਾਵਾਂਗੇ ਜਨਾਬ, ਪੱਗਾਂ ਲੈ ਕੇ ਜਾਵਾਂਗੇ, ਇਹੋ ਜਿਹੀ ਗੱਲ ਕੋਈ ਨਹੀਂ।
ਨੂੰ ਹੁਣ ਆਉਣ ਤੋਂ ਕੋਈ ਨਹੀਂ।
ਪਹਿਲਾਂ ਉਹ ਬਾਹਰ ਜਾਣਗੇ।
ਕਰੋ ਨੂੰ। ਕਰ ਕਰ। ਮੈਂ ਨਹੀਂਗਾ ਬਾਹਰ ਜਾਣਾ, ਜਿਹਦੇ ਕੋਲ ਜ਼ੋਰ ਲਾਉਣਾ ਲਾਓ ਹੁਣ। ਕੋਈ ਨਹੀਂ, ਸਰਕਾਰ ਸਾਡੀ ਵੀ ਆਉਣੀ ਹੁੰਦੀ ਹੈ ਕਦੀ, ਕੋਈ ਗੱਲ ਨਹੀਂ। ਅੱਜ ਆਪਾਂ ਬਣੇ ਫਿਰੇ ਦੇ ਨਾ ਕਿਸੇ ਦੇ, ਕੋਈ ਨਹੀਂ। ਪੈਰਾਂ ਚੋਂ ਤੋਂ ਬਹਿੰਦਾ ਰਿਹਾ।
ਅੱਛਾ, ਕੀ ਹੋਇਆ?
ਤੇ ਚਿੱਟੇ ਨੂੰ ਵਿੱਚ ਅੰਦਰ ਕਾਗਜ਼ ਸ਼ਾਂਤ ਪਈ ਨਾ, ਕਾਗਜ਼ ਭਰਨ ਦੇ ਬੰਦੇ ਸਾਡੇ, ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ।
ਉਹਨਾਂ ਦੇ
ਇਹਨੇ ਬੰਦਾ ਬੰਦਿਆਂ ਦੀਆਂ ਪੱਗਾਂ ਲਈਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਨਾ, ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ।
ਤੁਹਾਡੇ ਨਾਲ ਵੀ ਹੱਥੋਂ ਪਾਈ ਹੋਈ?
ਨਹੀਂ, ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਈ ਚੰਗੇ ਭਲੇ ਬੰਦੇ
ਯਾਰ।
ਤਾਂ ਆਹ ਉਮੀਦਵਾਰ ਨੇ।
ਮੈਂ ਚੇਅਰਮੈਨ ਲਾਡੀ ਸਲਾਵਾਂ ਜੀ। ਅਸੀਂ ਜਨਾਬ ਕਾਗਜ਼ ਅ, ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ ਜੀ, ਬਾਹਰ ਆਉਂਦੇ ਢਾਹ ਕੇ ਪੱਗਾਂ ਪੁੱਗਾਂ ਲਾ ਤੇ ਕੋਈ ਗੱਲ ਹੀ ਆ। ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ, ਇਹ ਕੋਈ ਕਰਤੂਤ ਥੋੜੀ ਹੈ।
ਇਹ ਸਾਰਾ ਕੁਝ ਪੁਲਿਸ ਕਰਾਉਣ ਡਈ ਆ।
ਕੀ ਕਰਦੇ?
ਫੋਨ ਕਰਨ ਨੂੰ ਅੰਦਰ।
ਕਿੰਨੀ ਕਿੰਨਾ ਮਸਲਾ ਲੜਦਾ?
ਬਿਲਕੁਲ, ਇੱਥੇ ਤੁਸੀਂ ਦੇਖ ਸਕਦੇ ਹੋ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ।
ਮੈਂ ਕੈਂਡੀਡੇਟ ਜੀ ਬਾਜਵਾ ਸਾਬਕਾ ਚੇਅਰਮੈਨ।
ਔਰ ਇੱਥੇ ਆਮ
ਜਦੋਂ ਅਸੀਂ ਕਾਗਜ਼ ਦਾਖਲ ਕਰਾ ਕੇ ਬਾਹਰ ਆਏ ਆ, ਉਦੋਂ ਸਾਡੇ ਗੱਲ ਪਏ।
ਹੱਥੋਂ ਪਾਈ ਹੋਈ ਆ।
ਉਹ ਪੱਡਾਂ ਦਾ ਰੇਸ਼ਮ ਪੱਡਾ।
ਕੀ ਹੋਇਆ ਕੀ? ਪਗੜੀ ਕਿੱਥੇ ਤੁਹਾਡੀ?
ਪਗੜੀ ਲਾ ਕੇ ਖਿੱਚ ਕੇ ਲੈ ਗਿਆ ਮੈਂ ਖਲੋਤਾ ਮਗਰ ਪਗੜੀ ਲਾ।
ਕੋਈ ਨਹੀਂ, ਪੱਗਾਂ ਲੈ ਕੇ ਜਾਵਾਂਗੇ ਜਨਾਬ, ਪੱਗਾਂ ਲੈ ਕੇ ਜਾਵਾਂਗੇ, ਇਹੋ ਜਿਹੀ ਗੱਲ ਕੋਈ ਨਹੀਂ।
ਨੂੰ ਹੁਣ ਆਉਣ ਤੋਂ ਕੋਈ ਨਹੀਂ।
ਪਹਿਲਾਂ ਉਹ ਬਾਹਰ ਜਾਣਗੇ।
ਕਰੋ ਨੂੰ। ਕਰ ਕਰ।
ਮੈਂ ਨਹੀਂਗਾ ਬਾਹਰ ਜਾਣਾ, ਜਿਹਦੇ ਕੋਲ ਜ਼ੋਰ ਲਾਉਣਾ ਲਾਓ ਹੁਣ। ਕੋਈ ਨਹੀਂ, ਸਰਕਾਰ ਸਾਡੀ ਵੀ ਆਉਣੀ ਹੁੰਦੀ ਹੈ ਕਦੀ, ਕੋਈ ਗੱਲ ਨਹੀਂ। ਅੱਜ ਆਪਾਂ ਬਣੇ ਫਿਰੇ ਦੇ ਨਾ ਕਿਸੇ ਦੇ, ਕੋਈ ਨਹੀਂ, ਪੈਰਾਂ ਚੋਂ ਉਦੋਂ ਬਹਿੰਦਾ ਰਿਹਾ।
ਅੱਛਾ, ਕੀ ਹੋਇਆ?
ਤੇ ਚਿੱਟੇ ਨੂੰ ਵਿੱਚ ਅੰਦਰ ਕਾਗਜ਼ ਸ਼ਾਂਤ ਪਈ ਨਾ, ਕਾਗਜ਼ ਭਰਨ ਦੇ ਬੰਦੇ ਸਾਡੇ, ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ।
ਉਹਨਾਂ ਦੇ
ਇਹਨੇ ਬੰਦਾ ਬੰਦਿਆਂ ਦੀਆਂ ਪੱਗਾਂ ਲਈਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਨਾ, ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ।
ਤੁਹਾਡੇ ਨਾਲ ਵੀ ਹੱਥੋਂ ਪਾਈ ਹੋਈ?
ਨਹੀਂ, ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਈ ਚੰਗੇ ਭਲੇ ਬੰਦੇ
ਯਾਰ।
ਤਾਂ ਆਹ ਉਮੀਦਵਾਰ ਨੇ।
ਕੀ ਨਾਲ ਤੁਹਾਡਾ?
ਮੈਂ ਚੇਅਰਮੈਨ ਲਾਡੀ ਸਲਾਵਾਂ ਜੀ।
ਅੱਛਾ ਜੀ।
ਅਸੀਂ ਜਨਾਬ ਕਾਗਜ਼ ਅ, ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ ਜੀ, ਬਾਹਰ ਆਉਂਦੇ ਢਾਹ ਕੇ ਪੱਗਾਂ ਪੁੱਗਾਂ ਲਾ ਤੇ ਕੋਈ ਗੱਲ ਹੀ ਆ। ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ, ਇਹ ਕੋਈ ਕਰਤੂਤ ਥੋੜੀ ਹੈ।
ਇਹ ਸਾਰਾ ਕੁਝ ਪੁਲਿਸ ਕਰਾਉਣ ਡਈ ਆ।
ਕੀ ਕਰਦੇ?
ਫੋਨ ਕਰੂੰ ਅੰਦਰ।
ਕਿੰਨੀ ਕਿੰਨਾ ਮਸਲਾ ਲੜਦਾ।
ਬਿਲਕੁਲ, ਇੱਥੇ ਤੁਸੀਂ ਦੇਖ ਸਕਦੇ ਹੋ ਮਾਹੌਲ
ਮੈਂ ਕੈਂਡੀਡੇਟ ਜੀ
ਬਣਿਆ ਹੋਇਆ ਹੈ ਔਰ ਇੱਥੇ ਆਮ
ਸਾਬਕਾ ਚੇਅਰਮੈਨ। ਜਦੋਂ ਅਸੀਂ ਕਾਗਜ਼ ਦਾਖਲ ਕਰਾ ਕੇ ਬਾਹਰ ਆਏ ਆ, ਉਦੋਂ ਸਾਡੇ ਗੱਲ ਪਏ।
ਪਾਈ ਹੋਈ ਹੈ।
ਉਹ ਪੱਡਾਂ ਦਾ ਰੇਸ਼ਮ ਪੱਡਾ।
ਕੀ ਹੋਇਆ ਕੀ? ਪਗੜੀ ਕਿੱਥੇ ਤੁਹਾਡੀ?
ਮਗਦੀ ਲਾ ਕੇ ਖਿੱਚ ਕੇ ਲੈ ਗਿਆ ਨਾ ਖਲੋਰਾ ਮਗਰ ਪਗੜੀ ਲਾ।
ਕੋਈ ਨਹੀਂ, ਪੱਗਾਂ ਲੈ ਕੇ ਜਾਵਾਂਗੇ ਜਨਾਬ, ਪੱਗਾਂ ਲੈ ਕੇ ਜਾਵਾਂਗੇ, ਇਹੋ ਜਿਹੀ ਗੱਲ ਕੋਈ ਨਹੀਂ।
ਨੂੰ ਹੁਣ ਆਉਣ ਤੋਂ ਕੋਈ ਨਹੀਂ ਕਰੋ ਨੂੰ ਕਰ ਕਰ।
ਪਹਿਲਾਂ ਉਹ ਬਾਹਰ ਜਾਣਗੇ।
ਮੈਂ ਨਹੀਂਗਾ ਬਾਹਰ ਜਾਣਾ, ਜਿਹਦੇ ਕੋਲ ਜ਼ੋਰ ਲਾਉਣਾ ਲਾਓ ਹੁਣ। ਕੋਈ ਨਹੀਂ, ਸਰਕਾਰ ਸਾਡੀ ਵੀ ਆਉਣੀ ਹੁੰਦੀ ਹੈ ਕਦੀ, ਕੋਈ ਗੱਲ ਨਹੀਂ। ਅੱਜ ਆਪਾਂ ਬਣੇ ਫਿਰੇ ਦੇ ਨਾ ਕਿਸੇ ਦੇ, ਕੋਈ ਨਹੀਂ, ਪੈਰਾਂ ਚੋਂ ਉਦੋਂ ਬਹਿੰਦਾ ਰਿਹਾ।
ਅੱਛਾ, ਕੀ ਹੋਇਆ?
ਤੇ ਚਿੱਟੇ ਨੂੰ ਵਿੱਚ ਅੰਦਰ ਕਾਗਜ਼ ਸ਼ਾਂਤ ਪਈ ਨਾ, ਕਾਗਜ਼ ਭਰਨ ਦੇ ਬੰਦੇ ਸਾਡੇ, ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ।
ਉਹਨਾਂ ਦੇ
ਇਹਨੇ ਬੰਦਾ ਬੰਦਿਆਂ ਦੀਆਂ ਪੱਗਾਂ ਲਈਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਨਾ, ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ।
ਤੁਹਾਡੇ ਨਾਲ ਵੀ ਹੱਥੋਂ ਪਾਈ ਹੋਈ?
ਨਹੀਂ, ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਈ ਚੰਗੇ ਭਲੇ ਬੰਦੇ
ਯਾਰ।
ਤਾਂ ਆਹ ਉਮੀਦਵਾਰ ਨੇ।
ਕੀ ਨਾਲ ਤੁਹਾਡਾ?
ਮੈਂ ਚੇਅਰਮੈਨ ਲਾਡੀ ਸਲਾਵਾਂ ਜੀ।
ਅੱਛਾ ਜੀ।
ਅਸੀਂ ਜਨਾਬ ਕਾਗਜ਼ ਅ, ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ ਜੀ, ਬਾਹਰ ਆਉਂਦੇ ਢਾਹ ਕੇ ਪੱਗਾਂ ਪੁੱਗਾਂ ਲਾ ਤੇ ਕੋਈ ਗੱਲ ਹੀ ਆ। ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ, ਇਹ ਕੋਈ ਕਰਤੂਤ ਥੋੜੀ ਹੈ।
ਇਹ ਸਾਰਾ ਕੁਝ ਪੁਲਿਸ ਕਰਾਉਣ ਡਈ ਆ।
ਕੀ ਕਰਦੇ?
ਫੋਨ ਕਰੂੰ ਅੰਦਰ।
ਕਿੰਨੀ ਕਿੰਨਾ ਮਸਲਾ ਲੜਦਾ।
ਬਿਲਕੁਲ, ਇੱਥੇ ਤੁਸੀਂ ਦੇਖ ਸਕਦੇ ਹੋ ਮਾਹੌਲ ਬਣਿਆ ਹੋਇਆ ਹੈ
ਮੈਂ ਕੈਂਡੀਡੇਟ ਜੀ ਬਾਜਵਾ ਸਾਬਕਾ ਚੇਅਰਮੈਨ।
ਔਰ ਇੱਥੇ
ਜਦੋਂ ਅਸੀਂ ਕਾਗਜ਼ ਦਾਖਲ ਕਰਾ ਕੇ ਬਾਹਰ ਆਏ ਆ, ਉਦੋਂ ਸਾਡੇ ਗੱਲ ਪਏ।
ਪਾਈ ਹੋਈ ਹੈ।
ਉਹ ਪੱਡਾਂ ਦਾ ਰੇਸ਼ਮ ਪੱਡਾ।
ਕੀ ਹੋਇਆ ਕੀ? ਪਗੜੀ ਕਿੱਥੇ ਤੁਹਾਡੀ?
ਮਗਦੀ ਲਾ ਕੇ ਖਿੱਚ ਕੇ ਲੈ ਗਿਆ ਨਾ ਖਲੋਰਾ ਮਗਰ ਪਗੜੀ ਲਾ।
ਕੋਈ ਨਹੀਂ, ਪੱਗਾਂ ਲੈ ਕੇ ਜਾਵਾਂਗੇ ਜਨਾਬ, ਪੱਗਾਂ ਲੈ ਕੇ ਜਾਵਾਂਗੇ, ਇਹੋ ਜਿਹੀ ਗੱਲ ਕੋਈ ਨਹੀਂ।
ਨੂੰ ਹੁਣ ਆਉਣ ਤੋਂ ਕੋਈ ਨਹੀਂ ਕਰੋ ਨੂੰ ਕਰ ਕਰ।
ਪਹਿਲਾਂ ਉਹ ਬਾਹਰ ਜਾਣਗੇ।
ਮੈਂ ਨਹੀਂਗਾ ਬਾਹਰ ਜਾਣਾ, ਜਿਹਦੇ ਕੋਲ ਜ਼ੋਰ ਲਾਉਣਾ ਲਾਓ ਹੁਣ। ਕੋਈ ਨਹੀਂ, ਸਰਕਾਰ ਸਾਡੀ ਵੀ ਆਉਣੀ ਹੁੰਦੀ ਹੈ ਕਦੀ, ਕੋਈ ਗੱਲ ਨਹੀਂ। ਅੱਜ ਆਪਾਂ ਬਣੇ ਫਿਰੇ ਦੇ ਨਾ ਕਿਸੇ ਦੇ, ਕੋਈ ਨਹੀਂ, ਪੈਰਾਂ ਚੋਂ ਉਦੋਂ ਬਹਿੰਦਾ ਰਿਹਾ।
ਅੱਛਾ, ਕੀ ਹੋਇਆ?
ਤੇ ਚਿੱਟੇ ਨੂੰ ਵਿੱਚ ਅੰਦਰ ਕਾਗਜ਼ ਸ਼ਾਂਤ ਪਈ ਨਾ, ਕਾਗਜ਼ ਭਰਨ ਦੇ ਬੰਦੇ ਸਾਡੇ, ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ। ਇਹਨੇ ਬੰਦਾ ਬੰਦਿਆਂ ਦੀਆਂ ਪੱਗਾਂ ਲਈਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਨਾ, ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ।
ਤੁਹਾਡੇ ਨਾਲ ਵੀ ਹੱਥੋਂ ਪਾਈ ਹੋਈ?
ਨਹੀਂ, ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਈ ਚੰਗੇ ਭਲੇ ਬੰਦੇ
ਯਾਰ।
ਤਾਂ ਆ ਉਮੀਦਵਾਰ ਨੇ।
ਮੈਂ ਚੇਅਰਮੈਨ ਲਾਡੀ ਸਲਾਵਾਂ ਜੀ। ਅਸੀਂ ਜਨਾਬ ਕਾਗਜ਼ ਅ, ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ ਜੀ, ਬਾਹਰ ਆਉਂਦੇ ਢਾਹ ਕੇ ਪੱਗਾਂ ਪੁੱਗਾਂ ਲਾ ਤੇ ਕੋਈ ਗੱਲ ਹੀ ਆ? ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ। ਇਹ ਕੋਈ ਕਰਤੂਤ ਥੋੜੀ ਹੈ।
ਇਹ ਸਾਰਾ ਕੁਝ ਪੁਲਿਸ ਕਰਾਉਣ ਡਈ ਆ।
ਪਤਾ ਲੱਗ ਜੂ ਕੀ ਕਰਦੇ।
ਫੋਨ ਕਰਨ ਨੂੰ ਅੰਦਰ।
ਕਿੰਨੀ ਕਿੰਨਾ ਮਸਲਾ ਲੜਦਾ।
ਬਿਲਕੁਲ ਇੱਥੇ ਤੁਸੀਂ ਦੇਖ ਸਕਦੇ ਹੋ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ।
ਮੈਂ ਕੈਂਡੀਡੇਟ ਜੀ ਬਾਜਵਾ ਸਾਬਕਾ ਚੇਅਰਮੈਨ।
ਔਰ ਇੱਥੇ ਆਮ
ਜਦੋਂ ਅਸੀਂ ਕਾਗਜ਼ ਦਾਖਲ ਕਰਾ ਕੇ ਬਾਹਰ ਆਏ ਆ, ਉਦੋਂ ਸਾਡੇ ਗੱਲ ਪਏ।
ਹੱਥੋਂ ਪਾਈ ਹੋਈ ਆ।
ਉਹ ਪੱਡਾਂ ਦਾ ਰੇਸ਼ਮ ਪੱਡਾ।
ਕੀ ਹੋਇਆ ਕੀ? ਪਗੜੀ ਕਿੱਥੇ ਤੁਹਾਡੀ?
ਪਗੜੀ ਲਾ ਕੇ ਖਿੱਚ ਕੇ ਲੈ ਗਿਆ ਮੈਂ ਖਲੋਤਾ ਮਗਰ ਪਗੜੀ ਦਾ।
ਕੋਈ ਨਹੀਂ, ਪੱਗਾਂ ਲੈ ਕੇ ਜਾਵਾਂਗੇ ਜਨਾਬ, ਪੱਗਾਂ ਲੈ ਕੇ ਜਾਵਾਂਗੇ, ਇਹੋ ਜਿਹੀ ਗੱਲ ਕੋਈ ਨਹੀਂ।
ਹੁਣ ਆਉਣ ਤੋਂ ਕੋਈ ਨਹੀਂ ਕਰੋ ਨੂੰ ਕਰ ਕਰ।
ਪਹਿਲਾਂ ਉਹ ਬਾਹਰ ਜਾਣਗੇ।
ਮੈਂ ਨਹੀਂਗਾ ਬਾਹਰ ਜਾਣਾ, ਜਿਹਦੇ ਕੋਲ ਜ਼ੋਰ ਲਾਉਣਾ ਲਾਓ ਹੁਣ, ਕੋਈ ਨਹੀਂ। ਸਰਕਾਰ ਸਾਡੀ ਵੀ ਆਉਣੀ ਹੁੰਦੀ ਹੈ ਕਦੀ, ਕੋਈ ਗੱਲ ਨਹੀਂ। ਅੱਜ ਆਪਾਂ ਬਣੇ ਫਿਰੇ ਦੇ ਨਾ ਕਿਸੇ ਦੇ, ਕੋਈ ਨਹੀਂ। ਪੈਰਾਂ 'ਚ ਉਦੋਂ ਬਹਿੰਦਾ ਰਿਹਾ।
ਅੱਛਾ, ਕੀ ਹੋਇਆ?
ਤੇ ਚਿੱਟੇ ਨੂੰ ਵਿੱਚ ਅੰਦਰ ਕਾਗਜ਼ ਸ਼ਾਂਤ ਪਈ ਨਾ, ਕਾਗਜ਼ ਭਰਨ ਦੇ ਬੰਦੇ ਸਾਡੇ ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ।
ਉਹਨਾਂ ਦੇ
ਇਹਨੇ ਬੰਦਾ ਬੰਦਿਆਂ ਦੀਆਂ ਪੱਗਾਂ ਲਈਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਨਾ, ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ।
ਤੁਹਾਡੇ ਨਾਲ ਵੀ ਹੱਥੋਂ ਪਾਈ ਹੋਈ?
ਨਹੀਂ, ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਈ ਚੰਗੇ ਭਲੇ ਬੰਦੇ
ਯਾਰ।
ਤਾਂ ਆ ਉਮੀਦਵਾਰ ਨੇ।
ਮੈਂ ਚੇਅਰਮੈਨ ਲਾਡੀ ਸਲਾਵਾਂ ਜੀ।
ਅੱਛਾ।
ਅਸੀਂ ਜਨਾਬ ਕਾਗਜ਼ ਅ, ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ ਜੀ, ਬਾਹਰ ਆਉਂਦੇ ਢਾਹ ਕੇ ਪੱਗਾਂ ਪੁੱਗਾਂ ਲਾ ਤੇ ਕੋਈ ਗੱਲ ਹੀ ਆ? ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ। ਇਹ ਕੋਈ ਕਰਤੂਤ ਥੋੜੀ ਹੈ।
ਇਹ ਸਾਰਾ ਕੁਝ ਪੁਲਿਸ ਕਰਾਉਣ ਡਈ ਆ।
ਪਤਾ ਲੱਗ ਜੂ ਕੀ ਕਰਦੇ।
ਫੋਨ ਕਰਨ ਨੂੰ ਅੰਦਰ।
ਕਿੰਨੀ ਕਿੰਨਾ ਮਸਲਾ ਲੜਦਾ।
ਬਿਲਕੁਲ ਇੱਥੇ ਤੁਸੀਂ ਦੇਖ ਸਕਦੇ ਹੋ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ।
ਮੈਂ ਕੈਂਡੀਡੇਟ ਜੀ ਬਾਜਵਾ ਸਾਬਕਾ ਚੇਅਰਮੈਨ।
ਔਰ ਇੱਥੇ ਆਮ
ਜਦੋਂ ਅਸੀਂ ਕਾਗਜ਼ ਦਾਖਲ ਕਰਾ ਕੇ ਬਾਹਰ ਆਏ ਆ, ਉਦੋਂ ਸਾਡੇ ਗੱਲ ਪਏ।
ਹੱਥੋਂ ਪਾਈ ਹੋਈ ਆ।
ਉਹ ਪੱਡਾਂ ਦਾ ਰੇਸ਼ਮ ਪੱਡਾ।
ਕੀ ਹੋਇਆ ਕੀ? ਪਗੜੀ ਕਿੱਥੇ ਤੁਹਾਡੀ?
ਪਗੜੀ ਲਾ ਕੇ ਖਿੱਚ ਕੇ ਲੈ ਗਿਆ ਮੈਂ ਖਲੋਤਾ ਮਗਰ ਪਗੜੀ ਦਾ।
ਕੋਈ ਨਹੀਂ, ਪੱਗਾਂ ਲੈ ਕੇ ਜਾਵਾਂਗੇ ਜਨਾਬ, ਪੱਗਾਂ ਲੈ ਕੇ ਜਾਵਾਂਗੇ, ਇਹੋ ਜਿਹੀ ਗੱਲ ਕੋਈ ਨਹੀਂ।
ਹੁਣ ਆਉਣ ਤੋਂ ਕੋਈ ਨਹੀਂ ਕਰੋ ਨੂੰ ਕਰ ਕਰ।
ਪਹਿਲਾਂ ਉਹ ਬਾਹਰ ਜਾਣਗੇ।
ਮੈਂ ਨਹੀਂਗਾ ਬਾਹਰ ਜਾਣਾ, ਜਿਹਦੇ ਕੋਲ ਜ਼ੋਰ ਲਾਉਣਾ ਲਾਓ ਹੁਣ, ਕੋਈ ਨਹੀਂ। ਸਰਕਾਰ ਸਾਡੀ ਵੀ ਆਉਣੀ ਹੁੰਦੀ ਹੈ ਕਦੀ, ਕੋਈ ਗੱਲ ਨਹੀਂ। ਅੱਜ ਆਪਾਂ ਬਣੇ ਫਿਰੇ ਦੇ ਨਾ ਕਿਸੇ ਦੇ, ਕੋਈ ਨਹੀਂ। ਪੈਰਾਂ 'ਚ ਉਦੋਂ ਬਹਿੰਦਾ ਰਿਹਾ।
ਅੱਛਾ, ਕੀ ਹੋਇਆ?
ਤੇ ਚਿੱਟੇ ਨੂੰ ਵਿੱਚ ਅੰਦਰ ਕਾਗਜ਼ ਸ਼ਾਂਤ ਪਈ ਨਾ, ਕਾਗਜ਼ ਭਰਨ ਦੇ ਬੰਦੇ ਸਾਡੇ।
ਉਹਨਾਂ ਦੇ
ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ। ਇਹਨੇ ਬੰਦਾ ਬੰਦਿਆਂ ਦੀਆਂ ਪੱਗਾਂ ਲਈਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਨਾ, ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ।
ਤੁਹਾਡੇ ਨਾਲ ਵੀ ਹੱਥੋਂ ਪਾਈ ਹੋਈ?
ਨਹੀਂ, ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਈ ਚੰਗੇ ਭਲੇ ਬੰਦੇ
ਯਾਰ।
ਤਾਂ ਆ ਉਮੀਦਵਾਰ ਨੇ।
ਮੈਂ ਚੇਅਰਮੈਨ ਲਾਡੀ ਸਲਾਵਾਂ ਜੀ।
ਅੱਛਾ।
ਅਸੀਂ ਜਨਾਬ ਕਾਗਜ਼ ਅ, ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ ਜੀ, ਬਾਹਰ ਆਉਂਦੇ ਢਾਹ ਕੇ ਪੱਗਾਂ ਪੁੱਗਾਂ ਲਾ ਤੇ ਕੋਈ ਗੱਲ ਹੀ ਆ? ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ।
ਇਹ ਕੋਈ ਕਰਤੂਤ ਥੋੜੀ ਹੈ।
ਇਹ ਸਾਰਾ ਕੁਝ ਪੁਲਿਸ ਕਰਾਉਣ ਡਈ ਆ।
ਬਾਹਰ ਵੇਖਾਂ ਫੇਰ ਪਤਾ ਲੱਗ ਜੂ ਕੀ ਕਰਦੇ।
ਉਹਨਾਂ ਨੂੰ ਫੋਨ ਕਰਨ ਨੂੰ ਅੰਦਰ।
ਕਿੰਨੀ ਕਿੰਨਾ ਮਸਲਾ ਲੜਦਾ।
ਬਿਲਕੁਲ, ਇੱਥੇ ਤੁਸੀਂ ਦੇਖ ਸਕਦੇ ਹੋ ਮਾਹੌਲ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ ਔਰ ਕੁਝ ਇੱਥੇ ਆਮ ਆਦਮੀ ਪਾਰਟੀ ਦੇ ਨਾਲ ਹੱਥੋਂ ਪਾਈ ਹੋਈ ਹੈ।
ਮੈਂ ਕੈਂਡੀਡੇਟ ਜੀ ਨਰਿੰਦਰ ਬਾਜਵਾ, ਸਾਬਕਾ ਚੇਅਰਮੈਨ। ਜਦੋਂ ਅਸੀਂ ਕਾਗਜ਼ ਦਾਖਲ ਕਰਾ ਕੇ ਬਾਹਰ ਆਏ ਆ, ਉਦੋਂ ਸਾਡੇ ਗੱਲ ਪਏ ਆ।
ਤਸਵੀਰ ਅਸੀਂ ਤੁਹਾਡੇ
ਉਹ ਪੱਡਾਂ ਦਾ ਰੇਸ਼ਮ ਪੱਡਾ।
ਕੀ ਹੋਇਆ ਕੀ? ਪਗੜੀ ਕਿੱਥੇ ਤੁਹਾਡੀ?
ਪਗੜੀ ਲਾ ਕੇ ਖਿੱਚ ਕੇ ਲੈ ਗਿਆ, ਮੈਂ ਖਲੋਤਾ ਮਗਰ ਪ- ਪਗੜੀ ਲਾ ਕੇ।
ਕੋਈ ਨਹੀਂ, ਪੱਗਾਂ ਲੈ ਕੇ ਜਾਵਾਂਗੇ ਜਨਾਬ, ਪੱਗਾਂ ਲੈ ਕੇ ਜਾਵਾਂਗੇ, ਇਹੋ ਜਿਹੀ ਗੱਲ ਕੋਈ ਨਹੀਂ।
ਨੂੰ ਹੁਣ ਆਉਣ ਤੋਂ ਕੋਈ ਨਹੀਂ ਕਰਨ ਨੂੰ ਕਰ ਕਰ ਮੈਂ ਨਹੀਂ ਗਾ ਬਾਹਰ ਜਾਣਾ, ਜਿਹਦੇ ਕੋਲ ਜ਼ੋਰ ਲਾਉਣਾ ਲਾਓ ਹੁਣ।
ਪਹਿਲਾਂ ਉਹ ਬਾਹਰ ਜਾਣਗੇ।
ਕੋਈ ਨਹੀਂ, ਸਰਕਾਰ ਸਾਡੀ ਵੀ ਆਉਣੀ ਹੁੰਦੀ ਹੈ ਕਦੀ, ਕੋਈ ਗੱਲ ਨਹੀਂ। ਅੱਜ ਆਪਾਂ ਬਣੇ ਫਿਰੇ ਦੇ ਨਾ ਕਿਸੇ ਦੇ, ਕੋਈ ਨਹੀਂ। ਪੈਰਾਂ 'ਚ ਉਦੋਂ ਬਹਿੰਦਾ ਰਿਹਾ ਤੇ ਚਿੱਟੇ ਨੂੰ ਵਿੱਚ ਅੰਦਰ ਕਾਗਜ਼ ਸ਼ਾਂਤ ਪਈ ਨਾ, ਕਾਗਜ਼ ਭਰਨ ਦੇ ਬੰਦੇ ਸਾਡੇ, ਤੇ ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ।
ਅੱਛਾ, ਕੀ ਹੋਇਆ ਕੀ? ਉਹਨਾਂ ਦੇ ਨਾਲ
ਇਹਨੇ ਬੰਦਾ ਬੰਦਿਆਂ ਦੀਆਂ ਪੱਗਾਂ ਲਈਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ।
ਨਾ ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ।
ਤੁਹਾਡੇ ਨਾਲ ਵੀ ਹੱਥੋਂ ਪਾਈ ਹੋਈ?
ਨਹੀਂ, ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਈ ਚੰਗੇ ਭਲੇ ਬੰਦਿਆਂ ਦੀ।
ਯਾਰ ਚੰਗੇ ਭਲੇ ਵਾਪਸ ਆਉਂਦੇ ਯਾਰ, ਪੱਗਾਂ ਲੱਥੀਆਂ ਸਾਡੀਆਂ ਯਾਰ।
ਇੱਕ ਮਿੰਟ, ਕੀ ਨਾਮ ਕੀ ਕੀ ਨਾਮ ਜੀ ਤੁਹਾਡਾ?
ਤਾਂ ਆ ਉਮੀਦਵਾਰ ਨੇ, ਕੀ ਨਾਮ ਤੁਹਾਡਾ?
ਮੈਂ ਚੇਅਰਮੈਨ ਲਾਡੀ ਸਲਾਵਾਂ ਜੀ।
ਅੱਛਾ ਜੀ।
ਅਸੀਂ ਜਨਾਬ ਕਾਗਜ਼ ਅਹ, ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ ਜੀ, ਬਾਹਰ ਆਉਂਦੇ ਢਾਹ ਕੇ ਪੱਗਾਂ ਪੁੱਗਾਂ ਲਾ ਤੇ ਕੋਈ ਗੱਲ ਹੀ ਆ। ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ। ਇਹ ਕੋਈ ਕਰਤੂਤ ਥੋੜੀ ਹੈ।
ਇਹ ਸਾਰਾ ਕੁਝ ਪੁਲਿਸ ਕਰਾਉਣ ਡਈ ਆ।
ਬਾਹਰ ਵੇਖਾਂ ਫੇਰ ਪਤਾ ਲੱਗ ਜੂ ਕੀ ਕਰਦੇ।
ਉਹਨਾਂ ਨੂੰ ਫੋਨ ਕਰਨ ਨੂੰ ਅੰਦਰ।
ਕਿੰਨੀ ਕਿੰਨਾ ਮਸਲਾ ਲੜਦਾ।
ਬਿਲਕੁਲ, ਇੱਥੇ ਤੁਸੀਂ ਦੇਖ ਸਕਦੇ ਹੋ ਮਾਹੌਲ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ ਔਰ ਕੁਝ ਇੱਥੇ ਆਮ ਆਦਮੀ ਪਾਰਟੀ ਦੇ ਨਾਲ ਹੱਥੋਂ ਪਾਈ ਹੋਈ ਹੈ।
ਮੈਂ ਕੈਂਡੀਡੇਟ ਜੀ ਨਰਿੰਦਰ ਬਾਜਵਾ, ਸਾਬਕਾ ਚੇਅਰਮੈਨ। ਜਦੋਂ ਅਸੀਂ ਕਾਗਜ਼ ਦਾਖਲ ਕਰਾ ਕੇ ਬਾਹਰ ਆਏ ਆ, ਉਦੋਂ ਸਾਡੇ ਗੱਲ ਪਏ ਆ।
ਤਸਵੀਰ ਅਸੀਂ ਤੁਹਾਡੇ
ਉਹ ਪੱਡਾਂ ਦਾ ਰੇਸ਼ਮ ਪੱਡਾ।
ਕੀ ਹੋਇਆ ਕੀ? ਪਗੜੀ ਕਿੱਥੇ ਤੁਹਾਡੀ?
ਪਗੜੀ ਲਾ ਕੇ ਖਿੱਚ ਕੇ ਲੈ ਗਿਆ, ਮੈਂ ਖਲੋਤਾ ਮਗਰ ਪ- ਪਗੜੀ ਲਾ ਕੇ।
ਕੋਈ ਨਹੀਂ, ਪੱਗਾਂ ਲੈ ਕੇ ਜਾਵਾਂਗੇ ਜਨਾਬ, ਪੱਗਾਂ ਲੈ ਕੇ ਜਾਵਾਂਗੇ, ਇਹੋ ਜਿਹੀ ਗੱਲ ਕੋਈ ਨਹੀਂ।
ਨੂੰ ਹੁਣ ਆਉਣ ਤੋਂ ਕੋਈ ਨਹੀਂ ਕਰਨ ਨੂੰ ਕਰ ਕਰ ਮੈਂ ਨਹੀਂ ਗਾ ਬਾਹਰ ਜਾਣਾ, ਜਿਹਦੇ ਕੋਲ ਜ਼ੋਰ ਲਾਉਣਾ ਲਾਓ ਹੁਣ।
ਪਹਿਲਾਂ ਉਹ ਬਾਹਰ ਜਾਣਗੇ।
ਕੋਈ ਨਹੀਂ, ਸਰਕਾਰ ਸਾਡੀ ਵੀ ਆਉਣੀ ਹੁੰਦੀ ਹੈ ਕਦੀ, ਕੋਈ ਗੱਲ ਨਹੀਂ। ਅੱਜ ਆਪਾਂ ਬਣੇ ਫਿਰੇ ਦੇ ਨਾ ਕਿਸੇ ਦੇ, ਕੋਈ ਨਹੀਂ।